ਮੈਂ ਮਾਂ ਦੀ ਕਰਾਂ ਤਾਰੀਫ਼ ਕਿਵੇਂ ਮੇਰੇ ਸ਼ਬਦਾਂ ਵਿੱਚ ਕੋਈ ਜ਼ੋਰ ਨਹੀਂ ਦੁਨੀਆ ਵਿੱਚ ਭਾਵੇਂ ਲੱਖ ਰਿਸ਼ਤੇ ਪਰ ਮਾਂ ਜਿਹਾ ਕੋਈ ਹੋਰ ਨਹੀਂ ਪਰ ਮਾਂ ਜਿਹਾ ਕੋਈ ਹੋਰ ਨਹੀਂ ਮਾਂ ਜਿਹਾ ਨਹੀਂ ਮੰਦਰ ਕੋਈ ਨਹੀਂ ਮਾਂ ਜਿਹਾ ਕੋਈ ਮੱਕਾ ਕਿਹੜੇ ਰੱਬ ਨੂੰ ਸਜਦਾ ਕਰਨਾ ਮਾਂ ਨੂੰ ਦੇਖੇ ਤਕਾ ਮਾਂ ਨੂੰ ਦੇਖੇ ਤਕਾ ਜਿਹੜੇ ਘਰ ਵਿੱਚ ਮਾਂ ਨਹੀਂ ਹੁੰਦੀ ਉਸ ਘਰ ਦੇ ਵਿੱਚ ਸ਼ਾਨ ਨਹੀਂ ਹੁੰਦੀ ਜੇਕਰ ਬੱਚੇ ਦਿਲ ਵੀ ਮੰਗਣ ਮਾਂ ਦੇ ਕੋਲੋਂ ਨਾ ਨਹੀਂ ਹੁੰਦੀ ਮਾਂ ਬਿਨਾਂ ਨੀ ਕੋਈ ਘਰ ਬਣਦਾ ਪਿਓ ਬਿਨਾਂ ਨਹੀਂ ਕੋਈ ਤਾਜ ਮਾਂ ਦੇ ਸਿਰ ਤੇ ਐਸ਼ਾ ਹੁੰਦੀਆਂ ਜੋ ਕਰਵਾਵੇ ਰਾਤ ਮਾਂ ਦੀ ਪੂਜਾ ਰੱਬ ਦੀ ਪੂਜਾ ਮਾਂ ਦੀ ਪੂਜਾ ਰੱਬ ਦੀ ਪੂਜਾ ਕਹੇਗੇ ਲੋਕ ਸਿਆਣੇ ਜਿਹਦੇ ਸਿਰ ਤੋਂ ਮਾਂ ਉੱਠ ਜਾਏ ਜਸ ਉਹ ਦੁੱਖ ਮਾਰਾ ਜਾਣੇ ਉਹ ਦੁੱਖ ਮਾਰਾ ਜਾਣੇ ਉਹ ਦੁੱਖ ਮਾਰਾ ਜਾਣੇ ਧੰਨਵਾਦ